ਲੈ ਵੀ ਸੱਜਣੋ, ਤੁਹਾਨੂੰ ਆਪਾਂ ਨੀਲੀ ਰਾਵੀ ਦਾ ਨਾ ਇੱਕ ਨਗੀਨਾ ਦਿਖਾਉਣੇ ਆ ਬਾਈ, ਤੇ ਪਿੰਡ ਮਾਈਸਰ ਖਾਨੇ ਆ ਬਾਈ ਜੱਸੂ ਕੋਲੇ ਹਨਾ ਨੀਲੀ ਰਾਵੀ ਦਾ। ਤੇ ਜੱਸੂ, ਕੀ ਡਿਟੇਲ ਆ ਬਾਈ ਇਹਦੀ?
ਡਿਟੇਲ ਲਾਹੌਰੀ ਦਾ ਬੱਚਾ ਜੀ ਇਹ।
ਠੀਕ ਹੈ।
ਇਹਦੀ ਮਾਂ ਦਾ ਰਿਕਾਰਡ ਵੀਹ ਪਲੱਸ ਆ ਜੀ।
ਵੀਹ ਪਲੱਸ ਆ।
ਹਾਂਜੀ, ਆਪਣੇ ਕੋਲ ਹੀ ਇਹਦੀ ਮਾਂ ਵੀ।
ਠੀਕ ਹੈ।
ਹਾਂਜੀ ਬਾਈ।
ਤੇ ਜੱਸੂ, ਕਿੰਨੀ ਉਮਰ ਹੋ ਗਈ ਇਹਦੀ?
ਉਮਰ ਇਹਦੀ ਤਿੰਨ ਸਾਲ ਤੋਂ ਇੱਕ ਮਹੀਨਾ ਘੱਟ ਆ ਜੀ।
ਘੱਟ ਹੈ।
ਹਾਂਜੀ।
ਅੱਛਾ, ਤੇ ਕਰੈਕਟਰ ਪੂਰੇ ਆ ਬਾਈ ਨੀਲੀ ਰਾਵੀ ਵਾਲੇ ਇਹਦੇ ਚ?
ਹਾਂਜੀ, ਪੂਰੇ ਕਰੈਕਟਰ ਆ ਜੀ।
ਅੱਛਾ, ਆ ਦਿਖਾ ਦਿੰਦਾ ਮੈਂ ਤੁਹਾਨੂੰ ਸੱਜਣੋ ਹਨਾ ਵੀ ਮਾਈਸਰ ਖਾਨੇ ਦੇ ਆਸੇ-ਪਾਸੇ ਪਿੰਡਾਂ ਲਈ ਬਈ ਇਹ ਖਾਸ ਵੀਡੀਓ ਆ। ਤੇ ਇੱਕ ਗੱਲ ਮੈਂ ਤੁਹਾਨੂੰ ਦੱਸਦਾ, ਇਹ ਸੇਲ ਵਾਸਤੇ ਨਹੀਂ ਹੈਗਾ। ਸੇਲ ਵਾਸਤੇ ਤਾਂ ਨਹੀਂ ਹੈਗਾ?
ਨਹੀਂ, ਸੇਲ ਵਾਸਤੇ ਨਹੀਂ ਹੈਗਾ ਬਾਈ ਜੀ।
ਸੇਲ ਵਾਸਤੇ ਨਹੀਂ ਹੈਗਾ ਨਾ, ਇੱਕ ਸ਼ੋਅ ਵਾਸਤੇ ਤੁਹਾਨੂੰ ਵੀਡੀਓ ਦਿਖਾਉਣੇ ਆ।
ਹਾਂਜੀ।
ਜਿਹੜੇ ਮਾਈਸਰਖਾਨੇ ਦੇ ਆਸੇ-ਪਾਸੇ ਬੰਦੇ ਆ ਬਾਈ, ਉਹ ਬੰਦੇ ਮੀਟਿੰਗ ਲਈ ਓਪਨ ਆ, ਇਹ ਮੀਟਿੰਗ ਕਰਵਾ ਸਕਦੇ ਆ, ਠੀਕ ਹੈ। ਆ ਦੇਖ ਲਓ ਤੁਸੀਂ ਮੂੰਹ ਮੱਥਾ ਤੇ ਅੱਖਾਂ ਇਹਦੀਆਂ ਬਾਈ ਜਮਾਂ ਚਿੱਟੀਆਂ ਨੇ। ਆ ਦੇਖੋ ਤੁਸੀਂ, ਅੱਖਾਂ ਚਿੱਟੀਆਂ ਨੇ, ਦੋਨੇ ਅੱਖਾਂ ਇਹਦੀਆਂ ਜਿਹੜੀਆਂ ਚਿੱਟੀਆਂ ਨੇ। ਆ ਦੇਖੋ, ਜਿਹੜੇ ਨੀਲੀ ਰਾਵੀ ਦੇ ਕਰੈਕਟਰ ਹੁੰਦੇ ਆ ਬਾਈ। ਅੱਗੇ ਮੈਂ ਤੁਹਾਨੂੰ ਦਿਖਾਉਣਾ ਇਹਦੇ ਪੈਰ, ਪੈਰ ਵੀ ਇਹਦੇ ਚਿੱਟੇ ਆ ਤੇ ਪੂਛ ਮਗਰੋਂ ਚਿੱਟੀ ਆ ਹਨਾ। ਤੇ ਅੱਛਾ ਬਾਈ, ਮੇਲੇ 'ਚ ਵੀ ਪਾਇਆ ਸੀ ਨਾ ਇਹ?
ਹਾਂਜੀ, ਆਪਾਂ ਬੀ ਐਫ ਐਮ ਐਲ ਏ ਧਨੌਲਾ ਵਿੱਚ ਪਾਇਆ ਸੀ।
ਅੱਛਾ, ਕੀ ਪੋਜੀਸ਼ਨ ਹੈ ਵੀ ਫਿਰ ਉੱਥੇ?
ਸੱਤਵੀਂ ਪੋਜੀਸ਼ਨ ਆਈ ਹੈ ਬਾਈ ਜੀ।
ਸੱਤਵੀਂ।
ਹਾਂਜੀ ਬਾਈ ਜੀ।
ਠੀਕ ਹੈ। ਤੇ ਜੱਸੂ, ਮਾਈਸਰਖਾਨਾ ਦੇ ਆਸੇ-ਪਾਸੇ ਮੰਨ ਕੇ ਚੱਲ ਕਿੰਨੇ ਕੁ ਪਿੰਡ ਆ, ਵੀਹ ਕਿਲੋਮੀਟਰ ਤੱਕ ਆ ਜਾਣਗੇ ਬੰਦੇ ਆਪਣੇ ਕੋਲੇ ਜੇ ਆਏ ਤਾਂ ਹਨਾ?
ਹਾਂਜੀ।
ਲੈ ਵੀ ਸੱਜਣੋ, ਜਿਹੜੇ ਬੰਦੇ ਇੱਥੇ ਰਹਿੰਦੇ ਆ ਨਾ, ਮਾਈਸਰਖਾਨਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਜਿਹੜਾ, ਸਾਰੇ ਜਾਣਦੇ ਹੋ ਮੌੜ ਮੰਡੀ ਦੇ ਕੋਲੇ ਹਨਾ।
ਹਾਂ ਤਾਂ
ਤੇ ਜੇ ਕਿਸੇ ਨੇ ਬਾਈ ਐਨੀਮਲ ਦੀ ਨੈਚੁਰਲ ਕ੍ਰੋਸਿੰਗ ਕਰਾਉਣੀ ਹੋਈ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਆ ਜਾਓ, ਇਹਨਾਂ ਨੂੰ ਫੋਨ ਕਰ ਲਿਓ, ਮੈਂ ਫੋਨ ਦੇ ਦੇਣਾ ਨੰਬਰ, ਤੇ ਇਹਨਾਂ ਨਾਲ ਗੱਲ ਕਰਕੇ ਤੁਸੀਂ ਨੈਚੁਰਲ ਕ੍ਰੋਸਿੰਗ ਆ ਜਿਹੜੀ ਐਨੀਮਲ ਦੀ ਆਪਣੇ ਦੀ ਕਰਵਾ ਸਕਦੇ ਹੋ। ਰਿਜ਼ਲਟ ਕਿੱਦਾਂ ਦੇ ਆਏ ਆ ਬਾਈ ਇਹਦੇ?
ਰਿਜ਼ਲਟ ਵੀਰੇ ਆਪਣੇ ਸਾਹਮਣੇ ਹੀ ਖੜੇ ਆ।
ਆਹ ਸੀਗਾ ਹਨਾ।
ਹਾਂਜੀ ਬਾਈ ਜੀ।
ਲੈ ਵੀ ਤੁਹਾਨੂੰ ਆਹ ਇਹਦਾ ਰਿਜ਼ਲਟ ਦਿਖਾ ਦਿੰਦੇ ਆ ਬਾਈ ਹਨਾ। ਆ ਦੇਖੋ, ਆਹ ਇਹਦਾ ਰਿਜ਼ਲਟ ਆਇਆ ਹੋਇਆ। ਆਹ ਕੱਟੀ ਇਹਦੀ ਆ। ਕਿੰਨੇ ਚਿਰ ਦੀ ਹੋ ਗਈ ਹੁਣ ਇਹ?
ਇਹ ਅੱਜ ਗਿਆਰਾਂ ਦਿਨਾਂ ਦੀ ਹੈ ਜੀ।
ਗਿਆਰਾਂ ਕੁ ਦਿਨਾਂ ਦੀ ਕੱਟੀ ਆ। ਦੇਖੋ, ਇਹਦੇ 'ਚ ਵੀ ਪੂਰੇ ਕਰੈਕਟਰ ਆ ਜਿਹੜੇ ਆਏ ਆ। ਤੇ ਇਹ ਇਹ ਜਿਹੜਾ ਕ੍ਰੋਸਿੰਗ ਆ ਉਹ ਝੋਟੀ ਤੋਂ ਹੋਈ ਹੋਈ ਆ, ਉਹ ਜਿਹੜੀ ਪਰੇ ਖੜੀ ਆ ਹਨਾ।
ਹਾਂਜੀ ਬਾਈ ਜੀ।
ਆਪਾਂ ਤੁਹਾਨੂੰ ਮਾੜੀ ਜਿਹੀ ਉਹ ਝੋਟੀ ਵੀ ਦਿਖਾ ਦਈਏ ਹਨਾ ਵੀ ਇਹ ਤੋਂ ਉਹ ਕੱਟੀ ਦਾ ਜਿਹੜਾ ਰਿਜ਼ਲਟ ਆ ਉਹ ਆਇਆ ਹੋਇਆ ਹੈਗਾ। ਆ ਦੇਖੋ, ਆਹ ਮੱਝ ਆ ਬਈ।
ਪਹਿਲਾ ਰਿਜ਼ਲਟ ਆਪਣੇ ਘਰੇ ਹੀ ਆਇਆ ਬਾਈ ਜੀ।
ਹਾਂ, ਪਹਿਲਾਂ ਇਹਨਾਂ ਨੇ ਇੱਥੇ ਟਰਾਈ ਕੀਤਾ ਬਾਈ ਹਨਾ। ਆ ਦੇਖੋ, ਆ ਜਿਹੜੀ ਝੋਟੀ ਹੈ ਇਹ ਤੋਂ ਕ੍ਰੋਸਿੰਗ ਹੋਈ ਆ। ਆ ਦੇਖੋ, ਆ ਝੋਟੀ ਤੋਂ, ਤੇ ਇਹਦਾ ਆਹ ਰਿਜ਼ਲਟ ਆ, ਠੀਕ ਹੈ। ਪਿਓਰ ਬਾਈ ਪੂਰੀ ਨੀਲੀ ਰਾਵੀ ਦੇ ਵਿੱਚ ਆਉਂਦਾ, ਆਪਦੇ ਤੇ ਲੈ ਕੇ ਜਾਂਦਾ ਹੈਗਾ ਇਹ। ਸਾਰੇ ਕਰੈਕਟਰ ਇਹਦੇ ਆਪਦੇ ਆਏ ਹੋਏ ਆ। ਤੇ ਕੀ ਫੀਸ ਫੂਸ ਰੱਖੀ ਹੈ ਫਿਰ?
ਫੀਸ ਹਜ਼ਾਰ ਰੁਪਈਆ ਜੀ ਵੀਰੇ।
ਹਜ਼ਾਰ ਕੁ ਰੁਪਇਆ।
ਹਾਂਜੀ ਬਾਈ।
ਠੀਕ ਹੈ ਬਾਈ। ਤੇ ਬਾਕੀ ਤੁਸੀਂ ਕਾਲ ਕਰੋਗੇ ਬਾਈ ਨਾਲ ਹਨਾ, ਰੇਟ ਰੂਟ ਆਪਦਾ ਬਣਾ ਲਿਓ ਬਾਈ, ਠੀਕ ਹੈ। ਤੇ ਕਨਸੀਵਿੰਗ ਰੇਟ ਵੀ ਵਧੀਆ ਬਾਈ ਹਨਾ, ਰਹਿ ਜਾਂਦਾ ਪਸ਼ੂ।
ਹਾਂਜੀ ਬਾਈ ਜੀ।
ਠੀਕ ਹੈ। ਲੈ ਵੀ ਮਿੱਤਰੋ, ਜੱਸੂ ਦਾ ਬਾਈ ਤੁਹਾਨੂੰ ਨੰਬਰ ਦੇ ਦੇਣਾ, ਮਾਈਸਰਖਾਨਾ ਬਾਈ ਦਾ ਪਿੰਡ ਆ। ਜੇ ਕਿਸੇ ਨੇ ਨੈਚੁਰਲ ਕ੍ਰੋਸਿੰਗ ਕਰਾਉਣੀ ਆ ਬਾਈ ਤਾਂ ਇਹਨਾਂ ਨਾਲ ਸੰਪਰਕ ਕਰ ਲਿਓ। ਤੇ ਜੇ ਕੋਈ ਦੂਰੋਂ ਨੇੜਿਓਂ ਆਊਗਾ ਸੱਜਣ ਮਿੱਤਰ, ਉਹ ਵੀ ਬਾਈ ਇਹਨਾਂ ਨੂੰ ਪਹਿਲਾਂ ਕਾਲ ਕਰਕੇ ਦੱਸ ਦਿਓ, ਠੀਕ ਹੈ। ਤੇ ਸਾਰੇ ਦੋਸਤ
ਜਿਹੜਾ ਕੋਈ ਦੂਰੋਂ ਸੱਜਣ ਆਊਗਾ ਮਿੱਤਰ ਉਹਦਾ ਮਾਨ ਤਾਨ ਕਰਦਾ ਹੈ।
ਮਾਣ ਤਾਣ ਕੀਤਾ ਜੀ ਹਨਾ।
ਹਾਂਜੀ ਬਾਈ।
ਬਾਕੀ ਸਿੰਗਾਂ ਸੁੰਗਾਂ ਦੀ ਕੁਆਲਿਟੀ ਬਹੁਤ ਸੋਹਣੀ ਆ ਬਾਈ ਹਨਾ, ਸਿੰਗ ਸੁੰਗ ਵੀ ਪੂਰੇ ਓਕੇ ਆ ਜਮਾਂ ਹਨਾ। ਕਰੈਕਟਰ ਤਾਂ ਤੁਹਾਨੂੰ ਦੱਸੀ ਨਾ ਵੀ ਸਾਰੇ ਇਹਦੇ ਬਾਈ ਨੀਲੀ ਰਾਵੀ ਵਾਲੇ ਓਕੇ ਆ ਹਨਾ। ਲੈ ਬੰਨ ਦੇ ਬਾਈ ਹਨਾ ਹੁਣ, ਤੇ ਕਰ ਲਿਓ ਬਾਈ ਸੰਪਰਕ, ਤੁਹਾਨੂੰ ਮੈਂ ਤੁਰਦਾ ਦਿਖਾ ਦਿੰਨਾਗਾ।
ਆਜਾ ਪੁੱਤ, ਆਜਾ।
ਹਾਂ ਲਓ ਦੇਖੋ, ਲਓ ਜੀ, ਮੰਨਦੇ ਬਾਈ। ਲੈ ਵੀ ਕਰ ਲਿਓ ਬਾਈ ਸੰਪਰਕ ਬਾਈ ਨਾਲ। ਚੰਗਾ ਬਾਈ ਜੱਸੂ ਫਿਰ।
ਓਕੇ, ਧੰਨਵਾਦ ਬਾਈ।